ਫਿਰ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਚਲੇ ਜਾ ਰਹੇ ਹਨ। ਪਹਿਲਾਂ ਤਾਂ ਵਹੀਕਲ ਚੋਰੀ ਹੋਣ ਦੀਆਂ ਵੀਡੀਓ ਲਗਾਤਾਰ ਵਾਇਰਲ ਹੁੰਦੀਆਂ ਸਨ, ਜਿਸ ਸਮੇਂ ਫਰੀਦਕੋਟ ਪੁਲਿਸ ਵਿਭਾਗ ਤੇ ਸਵਾਲ ਖੜੇ ਹੁੰਦੇ ਸਨ। ਵਿਚਾਰਾ ਪੁਲਿਸ ਵਿਭਾਗ ਚੋਰਾਂ ਨੂੰ ਫੜਨ ਦੇ ਵਿੱਚ ਅਸਫਲ ਹੁੰਦਾ ਨਜ਼ਰ ਆਉਂਦਾ ਸੀ, ਪਰੰਤੂ ਕਿਸੇ ਵੀ ਮਾਮਲੇ ਦੇ ਵਿੱਚ ਛੋਟੀ ਜਿਹੀ ਮਿਲੀ ਪ੍ਰਾਪਤੀ ਤੇ ਫਰੀਦਕੋਟ ਪੁਲਿਸ ਵੱਲੋਂ ਸੋਸ਼ਲ ਮੀਡੀਆ ਤੇ ਵੱਡੇ ਵੱਡੇ ਦਾਅਵੇ ਕਰ ਖੁਲਾਸੇ ਕੀਤੇ ਜਾਂਦੇ ਹਨ। ਬੀਤੇ ਕੁਝ ਮਹੀਨੇ ਪਹਿਲਾਂ ਫਰੀਦਕੋਟ ਦੇ ਵਿੱਚ ਹੋਈਆਂ ਚੋਰੀਆਂ ਦੇ ਮਾਮਲੇ ਤੇ ਦਾਅਵੇ ਕਰਦੇ ਹੋਏ ਫਰੀਦਕੋਟ ਪੁਲਿਸ ਨੇ ਚੋਰਾਂ ਨੂੰ ਕਾਬੂ ਕੀਤਾ ਗਿਆ ਸੀ। ਆਖਰ ਦੱਸਿਆ ਗਿਆ ਸੀ ਕਿ ਹੁਣ ਫਰੀਦਕੋਟ ਨਿਵਾਸੀ ਬਿਲਕੁਲ ਸੇਫ ਹਨ ਅਤੇ ਚੋਰ ਸਲਾਖਾਂ ਦੇ ਪਿੱਛੇ ਹਨ। ਅਜੇ ਤਾਂ ਫਰੀਦਕੋਟ ਪੁਲਿਸ ਵੱਲੋਂ ਬੀਤੀ 15 ਨਵੰਬਰ ਨੂੰ ਗੁਰੂ ਨਾਨਕ ਕਲੋਨੀ ਫਰੀਦਕੋਟ ਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਵੱਲੋਂ ਘਰ ਦੇ ਬਾਹਰ ਬੈਠੀ ਮਹਿਲਾ ਦੀਆਂ ਕੰਨਾਂ ਦੀਆਂ ਪਾਈਆਂ ਸੋਨੇ ਦੀਆਂ ਵਾਲੀਆਂ ਝਪਟ ਮਾਰ ਕੇ ਖੋਹ ਕਰਨ ਵਾਲੇ ਨੂੰ ਫਰੀਦਕੋਟ ਪੁਲਿਸ ਵੱਲੋਂ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਸੀ ਅਤੇ ਦੋਸ਼ੀ ਪਾਸੋਂ ਖੋਹ ਕੀਤੇ ਗਏ ਗਹਿਣੇ ਵੀ ਬਰਾਮਦ ਕੀਤੇ ਗਏ ਦੱਸੇ ਗਏ ਸਨ। ਪਰ ਹੁਣ ਫਿਰ ਇੰਨੇ ਦਿਨੀ ਫਰੀਦਕੋਟ ਦੇ ਲਗਾਤਾਰ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹਨ। ਬੀਤੇ ਕੱਲ੍ਹ ਦੇ ਦਿਨ ਹੀ ਫਰੀਦਕੋਟ ਦੇ ਵਿੱਚ ਇੱਕ ਦੁਕਾਨ ਦੇ ਉੱਪਰ ਸ਼ਟਰ ਤੋੜ ਕੇ ਚੋਰੀ ਕੀਤੀ ਗਈ ਸੀ। ਅੱਜ ਫਿਰ ਉਸ ਤੋਂ ਬਾਅਦ ਫਿਰ ਦਿਨ ਚੜ੍ਹਦੇ ਹੀ ਇੱਕ ਮਹਿਲਾ ਤੋਂ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ ਸੋਨੇ ਦੇ ਕੰਗਣ ਖੋਹੇ ਗਏ, ਜਿਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ।
ਤੇ ਇੱਧਰ ਵਾਪਸ ਇੱਧਰੋਂ ਗਲੀ ਚੋਂ ਮੁੜੀ ਆਪਦੀ ਚ। ਬਸ ਗੱਡੀਆਂ ਜਿਹੀਆਂ ਖੜ੍ਹੀਆਂ ਸੀ ਉੱਥੇ ਸੀ, ਮੈਨੂੰ ਪਤਾ ਨਹੀਂ ਲੱਗਿਆ ਦੋ ਤਿੰਨ ਜਣੇ ਸੀ ਕਿ ਦੋ ਸੀ ਉਹ। ਤੇ ਬਸ ਮੇਰੇ ਹੱਥ ਦੇ ਵਿੱਚ ਪਾਣੀ ਵਾਲਾ ਡੋਲਾ ਵੀ ਸੀ ਤੇ ਡੋਲਾ ਵੀ ਉਹਨਾਂ ਨੇ ਲੈ ਲਿਆ। ਮੈਨੂੰ ਫਿਰ ਪਤਾ ਨਹੀਂ ਲੱਗਿਆ ਤੇ ਮੇਰੇ ਕੜੇ ਸੀ, ਇੱਕ ਅੰਗੂਠੀ ਪਾਈ ਸੀ।
ਕਿੰਨੇ ਜਾਣੇ ਸੀ ਉਹ?
ਹਾਂਜੀ?
ਕਿੰਨੇ ਜਾਣੇ ਸੀ ਉਹ?
ਮੈਂ ਤਾਂ ਦੋ ਹੀ ਦੇਖੇ, ਮੈਨੂੰ ਹੋਰ ਨਹੀਂ ਪਤਾ ਕਿਸੇ ਦਾ।
ਕਦੋਂ ਕੁ ਦੀ ਗੱਲ ਹੈਗੀ ਹੈ ਜੀ?
ਇਹ ਮੈਂ ਘਰੋਂ 8:20 ਤੇ ਹੀ ਬਸ ਗਈ ਹਾਂ ਸਮਝੋ, ਉਹ ਤੋਂ ਬਾਅਦ ਹੀ ਬਸ ਹੋਇਆ।
ਇਕੱਲੇ ਸੀਗੇ ਤੁਸੀਂ ਉੱਥੇ, ਇਕੱਲੇ ਸੀ ਕਿ ਤੁਹਾਡੇ ਨਾਲ ਕੋਈ ਹੋਰ ਵੀ ਸੀ ਕੋਈ?
ਮੈਂ ਇਕੱਲੀ ਸੀ ਮੈਂ।
20 ਦੀ ਗੱਲ ਹੈ, ਮੇਰੇ ਛੋਟੇ ਭਾਈ ਦੇ ਘਰੋਂ ਮੱਸਿਆ ਕਰਕੇ ਪਾਣੀ ਦਾ ਡੋਲਾ ਲੈ ਕੇ ਚੱਲੇ ਸੀ ਵੀ ਪਾਉਣਾ ਹੈ ਪਿੱਪਲ ਦੇ ਵਿੱਚ, ਤੇ ਇਨ ਬਿਟਵੀਨ ਬਸ ਉਹ ਵਿਸ਼ਾਲ ਮੈਗਾ ਮਾਰਟ ਤੇ ਮੋਰ ਦੇ ਦਰਮਿਆਨ ਦੇ ਵਿੱਚ ਹੀ ਉਹਦੇ ਅੱਗੇ ਦੋ ਤਿੰਨ ਲੜਕੇ ਆਏ ਜਿਨ੍ਹਾਂ ਦੇ ਮੂੰਹ ਨੰਗੇ ਸੀਗੇ। ਉਹਦੀਆਂ ਅੱਖਾਂ 'ਚ ਪਤਾ ਨਹੀਂ ਉਹਨਾਂ ਨੇ ਕੀ ਕੀਤਾ, ਕੋਈ ਹਿਪਨੋਟਾਈਜ਼ ਕੀਤਾ ਜਾਂ ਕੋਈ ਚੀਜ਼ ਪਾਈ। ਉਹ ਲੇਡੀ ਜਿਹੜੀ ਸਾਡੀ ਘਰ ਮੇਰੀ ਪਰਿਵਾਰ ਦੀ ਮੈਂਬਰ ਸੀ, ਉਹ ਗੁੰਮਸੁੰਮ ਹੋ ਗਈ। ਬਜ਼ੁਰਗ ਲੇਡੀ ਸੀਗੇ, ਉਹਨਾਂ ਨੂੰ ਕੁਝ ਸਮਝ ਨਹੀਂ ਆਈ। ਉਹਨਾਂ ਮੁੰਡਿਆਂ ਨੇ ਜਿਹੜਾ ਹੱਥ 'ਚ ਡੋਲਾ ਸੀ ਉਹ ਵੀ ਖੋਹ ਲਿਆ। ਦੋਨੇ ਪੈਰਾਂ ਹੱਥਾਂ ਦੇ ਵਿੱਚ ਉਹਦੇ ਕੜੇ ਪਾਏ ਹੋਏ ਸੀ ਜਿਹੜੇ ਤਕਰੀਬਨ 2.5-2.5 ਤੋਲੇ ਦੇ ਸੀ, ਉਹ ਵੀ ਲਾਹ ਕੇ ਲੈ ਗਏ। ਹੱਥ ਮੁੰਦਰੀ ਸੀ ਅੱਧੇ ਪੌਣੇ ਤੋਲੇ ਦੀ, ਉਹ ਵੀ ਲਾਹ ਕੇ ਲੈ ਗਏ। ਤੇ ਇਹਨਾਂ ਨੂੰ ਤਾਂ ਜਦੋਂ ਲਾਹ ਕੇ ਸਾਰਾ ਕੁਝ ਲੈ ਗਏ, ਇਹ ਸੁੰਨ ਕਰਕੇ ਬੈਠੇ ਰਹੇ, ਇਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ। ਇਹਨਾਂ ਨੂੰ ਇੱਕ ਮਿੰਟ ਬਾਅਦ ਹੋਸ਼ ਆਈ ਮੇਰੇ ਨਾਲ ਕੀ ਹੋ ਗਿਆ। ਇਹ ਫਟਾਫਟ ਭੱਜੇ ਘਰੇ ਆਏ, ਅਸੀਂ ਉੱਥੇ ਗਏ, ਪੁਲਿਸ ਨੂੰ 112 ਨੰਬਰ 'ਤੇ ਇਤਲਾਹ ਕੀਤੀ, ਪੁਲਿਸ ਉਦੋਂ ਹੀ ਆ ਗਈ। ਪੁਲਿਸ ਬਿਆਨ ਲਿਖ ਕੇ ਲੈ ਗਈ ਹੈ, ਉਹ ਆਪਦੀ ਕਾਰਵਾਈ ਜਿਹੜੀ ਉਹਨਾਂ ਨੇ ਸ਼ੁਰੂ ਕਰਤੀ ਹੈ। ਉਮੀਦ ਰੱਖਦੇ ਹਾਂ ਮੁਲਜ਼ਮਾਂ ਤੱਕ ਪੁਲਿਸ ਪਹੁੰਚੂਗੀ, ਸਾਨੂੰ ਇਨਸਾਫ ਮਿਲੂਗਾ।
ਵੇਖਿਆ ਜਾਵੇ ਕਿ ਅਕਸਰ ਹੀ ਫਰੀਦਕੋਟ ਦੇ ਵਿੱਚ ਅਜਿਹੀਆਂ ਵਾਰਦਾਤਾਂ ਕਾਫੀ ਵੱਧ ਰਹੀਆਂ ਨੇ, ਕੀ ਲੱਗਦਾ ਹੈ ਕਿ ਕਿਉਂ ਇਹ ਪੁਲਿਸ?
ਉਹ ਜੀ ਹਾਂ, ਪੁਲਿਸ ਤਾਂ ਕੋਸ਼ਿਸ਼ ਕਰਦੀ ਵੀ ਹੈ। ਵਾਰਦਾਤਾਂ ਦਾ ਅਸਲ 'ਚ ਨਸ਼ੇੜੀ ਕਰਕੇ ਸਮਝ ਲਓ ਕਿਵੇਂ ਵੱਧ ਰਹੀਆਂ। ਇਹ ਬਹੁਤ ਸਾਰੀਆਂ ਗੱਲਾਂ, ਹੁਣ ਮੈਂ ਇਹਨਾਂ ਗੱਲਾਂ ਦਾ ਵੇਰਵਾ ਦਿੰਦਾ ਇਸ ਵੇਲੇ ਚੰਗਾ ਨਹੀਂ ਲੱਗਦਾ, ਕਿਉਂਕਿ ਮੈਂ ਆਪ ਟੈਨਸ਼ਨ 'ਚ ਹੈ। 8-9 ਲੱਖ ਦਾ ਨੁਕਸਾਨ ਹੋ ਗਿਆ ਮੇਰੇ ਪਰਿਵਾਰ ਦਾ, ਤੇ ਇਹਦੀ ਡਿਟੇਲ 'ਚ ਮੈਂ ਨਹੀਂ ਹਲੇ ਜਾਣਾ ਚਾਹੁੰਦਾ। ਹੈਂ ਜੀ, ਮੇਰੀ ਇਹੀ ਰਿਕੁਐਸਟ ਹੈ ਸਾਰੇ ਪੱਤਰਕਾਰ ਭਾਈਚਾਰੇ ਨੂੰ ਵੀ ਕਿ ਮੇਰੀ ਇਹ ਜਿਹੜੀ ਹੈ ਜਿਹੜਾ ਨੁਕਸਾਨ ਹੋਇਆ ਹੈ, ਇਹਦੀ ਆਲਾ ਦਰਜੇ ਦੇ ਪੁਲਿਸ ਦੇ ਅਫਸਰ ਤੱਕ ਗੱਲ ਪਹੁੰਚਾ ਕੇ ਤੇ ਮੁਲਜ਼ਮਾਂ ਨੂੰ ਜਲਦੀ ਜਲਦੀ ਫੜਿਆ ਜਾਵੇ।
ਅੱਜ ਕਰੀਬ 9 ਵਜੇ ਸਾਨੂੰ ਇਤਲਾਹ ਮਿਲੀ ਸੀ ਤੇ ਵਿਸ਼ਾਲ ਮੈਗਾ ਮਾਰਟ ਦੇ ਕੋਲੇ ਇੱਕ ਲੇਡੀ ਨੇ, ਕਮਲਾ ਦੇਵੀ ਜੀ, ਵਿਸ਼ਾਲ ਮੈਗਾ ਮਾਰਟ ਦੇ ਨੇੜੇ ਉਹਨਾਂ ਦੀ ਰਿਹਾਇਸ਼ ਹੈਗੀ ਆ, ਉਹ ਬਾਦਸ਼ਾਹ ਨੂੰ ਰਸਤੇ 'ਚ ਰੋਕ ਕੇ ਉਹਨਾਂ ਦੇ ਸੋਨੇ ਦੇ ਕੜੇ ਤੇ ਇੱਕ ਛਾਪ ਜਿਹੜੀ ਆ ਉਹ ਲਹਾ ਲਈ ਹੈ। ਤੇ ਅਸੀਂ CCTV ਕੈਮਰੇ ਦੇਖ ਕੇ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਲਦੀ ਦੋਸ਼ੀਆਂ ਨੂੰ ਜਿਹੜਾ ਕਾਬੂ ਕਰਕੇ ਸਲਾਖਾਂ ਪਿੱਛੇ ਦਿੱਤਾ ਜਾਊਗਾ। ਅਸੀਂ ਸਮਾਜ ਦੇ ਵਿੱਚੋਂ ਸਾਰੇ ਲੋਕਾਂ ਤੋਂ ਸਹਿਯੋਗ ਦੀ ਆਸ ਕਰਦੇ ਹਾਂ। ਜੇ ਕੋਈ ਇੱਦਾਂ ਦੀ ਸੂਚਨਾ ਕਿਸੇ ਦੇ ਧਿਆਨ 'ਚ ਆਉਂਦੀ ਹੈ ਜਾਂ ਇਹਨਾਂ ਨੂੰ ਕੋਈ ਪਹਿਚਾਣਦਾ ਤਾਂ ਉਹ ਸਾਨੂੰ ਸੰਪਰਕ ਕਰੇ। ਆਪਾਂ ਸ਼ਹਿਰ ਦੇ ਲੋਕਾਂ ਨੂੰ ਅਮਨ ਸ਼ਾਂਤੀ ਦਾ ਸੁਨੇਹਾ ਦੇਣਾ।